ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ ਲੈਜੈਂਡ ਐਂਡ ਲੈਸਨ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ, ਪੰਜ ਪਿਆਰਿਆਂ ਦਾ ਇਤਿਹਾਸ ਕੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਸ੍ਰੀ ਗੁਰੂ ਗੋਬਿੰਦ ਰਾਏ ਦੀ ਧਾਰਮਿਕ ਪ੍ਰਗਤੀ ਅਤੇ ਧਾਰਮਿਕ ਪ੍ਰਚਾਰ ਦੀ ਮਹਿਮਾ ਸੁਣ ਕੇ ਸਾਰੇ ਗਰੀਬ ਹਿੰਦੂ ਅਤੇ ਮੋਮਨ ਸਿੱਖ ਧਰਮ ਵਿੱਚ ਸ਼ਾਮਲ ਹੋਣ ਲੱਗੇ ਅਤੇ ਕੀਮਤੀ ਤੋਹਫੇ ਅਤੇ ਭੇਟਾਵਾਂ ਦੇਣ ਲੱਗੇ। ਸ਼ਾਮਲ ਸਾਰੇ ਪਹਾੜੀ ਰਾਜੇ ਉਹਨਾਂ ਨਾਲ ਘਿਰਨਾ ਕਰਨ ਲੱਗ ਪਏ। ਅੰਦਰ ਖਾਤੇ ਗੁਰੂ ਜੀ ਨੂੰ ਖਤਮ ਕਰਨ ਦੀਆਂ ਗੋਦਾਂ ਗੂੰਜਣ ਲੱਗ ਗਈਆਂ। ਅੰਤਰਯਾਮੀ ਵੀ ਇਸ ਬਾਰੇ ਮਾਹੌਲ ਤੋਂ ਜਾਣੂ ਸਨ ਅਤੇ ਚਿੰਤਤ ਸਨ। ਉਹ ਇੱਕ ਅਜਿਹਾ ਮਰਜੀਵੜਾ ਮਨੁੱਖ ਤਿਆਰ ਕਰਨਾ ਚਾਹੁੰਦੇ ਸਨ ਜੋ ਸਿਦਕ ਦਾ ਪੱਕਾ ਸੱਚਾ ਸੁੱਚਾ ਹੋਵੇ, ਸੀਸ ਜਾਏ ਪਰ ਸਿਦਕ ਨਾ ਜਾਏ ਦਾ ਪੱਕਾ ਹੋਵੇ। ਇਸ ਮਨੋਰਥ ਨੂੰ ਪੂਰਾ ਕਰਨ ਲਈ ਉਸਨੇ ਇੱਕ ਬਹੁਤ ਕਲਾਤਮਕ ਯੋਜਨਾ ਤਿਆਰ ਕੀਤੀ, ਪਰ ਕਿਸੇ ਸੇਵਕ ਨੂੰ ਭਿਣਕ ਨਹੀਂ ਪੈਣ ਦਿੱਤੀ। ਹਰ ਸਾਲ ਤੇਰਾਂ ਅਪ੍ਰੈਲ ਨੂੰ ਅਨੰਦਪੁਰ ਸਾਹਿਬ ਸੰਗਤਾਂ ਦੀ vaisakhi ਮੇਲਾ ਮਨਾਉਂਦੀਆਂ ਹੁੰਦੀਆਂ ਸਨ। ਉਸ ਮੇਲੇ ਉੱਤੇ ਇਕੱਠ ਕਰਨ ਲਈ ਗੁਰੂ ਜੀ ਨੇ ਸਾਰੇ ਮਸੰਦਾਂ, ਸੰਗਤ ਦੇ ਮੁੱਖ ਸੇਵਾਦਾਰਾਂ ਅਤੇ ਸੇਵਕਾਂ ਨੂੰ ਬੁਲਾ ਕੇ ਫਰਮਾਨ ਕੀਤਾ ਕਿ ਇਸ ਵਾਰ vaisakhi ਦੇ ਦਿਹਾੜੇ ਉੱਤੇ ਵਿਸ਼ੇਸ਼ ਸਮਾਗਮ ਕਰਨਾ ਹੈ। ਸਿੱਖ ਕੌਮ ਨੂੰ ਦੇਸ਼ ਦੇ ਕੋਨੇ-ਕੋਨੇ ਵਿੱਚ ਸੂਚਿਤ ਕੀਤਾ ਜਾਵੇ ਕਿ ਹੁੰਮ ਹੁਮਾ ਕੇ ਅਨੰਦਪੁਰ ਆਉਣ। ਬਹੁਤ ਸਾਰੇ ਮਸੰਦਾਂ ਦੇ ਨਾਮ ਹੁਕਮਨਾਮੇ ਵੀ ਲਿਖ ਕੇ ਭੇਜੇ ਗਏ। ਇਸ ਫਰਮਾਨ ਨੂੰ ਦੇਸ਼ ਵਿੱਚ ਵਸੇ ਸਿੱਖਾਂ ਤੱਕ ਬੜੇ ਜ਼ੋਰ ਸ਼ੋਰ ਨਾਲ ਗਿਆ। ਸੰਗਤ ਲਈ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਸੇਵਾਦਾਰਾਂ ਅਤੇ ਪ੍ਰਬੰਧਕਾਂ ਵੱਲੋਂ ਬਹੁਤ ਵੱਡਾ ਪੰਡਾਲ ਛਾਇਆ ਮਾਨਾਂ ਅਤੇ ਕਨਾਤਾਂ ਨਾਲ ਸਜਾਇਆ ਗਿਆ। ਸ੍ਰੀ ਗੁਰੂ ਗੋਬਿੰਦ ਰਾਏ ਲਈ ਉਸ ਪੰਡਾਲ ਵਿੱਚ ਇੱਕ ਵੱਖਰੇ ਤੰਬੂ ਦਾ ਪ੍ਰਬੰਧ ਕੀਤਾ ਗਿਆ। ਪੰਡਾਲ ਵਿੱਚ ਇੱਕ ਉੱਚੀ ਸਟੇਜ ਦਾ ਪ੍ਰਬੰਧ ਬੁਲਾਰਿਆਂ ਲਈ ਕੀਤਾ ਗਿਆ। ਸੰਗਤ ਦੂਰੋਂ ਦੂਰੋਂ ਕਈ ਦਿਨ ਪਹਿਲਾਂ ਪੰਡਾਲ ਵਿੱਚ ਆਉਣ ਸ਼ੁਰੂ ਹੋ ਗਈਆਂ। ਲੰਗਰ ਅਤੇ ਰਹਿਣ ਦਾ ਪੂਰਾ ਪ੍ਰਬੰਧ ਕੀਤਾ ਗਿਆ। ਪੰਡਾਲ ਸੰਗਤ ਨਾਲ ਖਚਾ-ਖਚ ਭਰਿਆ ਹੋਇਆ ਸੀ। ਕਿਤੇ ਤਿਲ ਰੱਖਣ ਲਈ ਵੀ ਜਗ੍ਹਾ ਨਹੀਂ ਸੀ। ਬੁਲਾਰਿਆਂ ਨੇ ਦੀਵਾਨ ਤੇ ਪ੍ਰਚਾਰ ਨਾਲ ਸਾਰੀ ਸੰਗਤ ਨੂੰ ਪੰਡਾਲ ਵਿੱਚ ਬਿਠਾ ਰੱਖਿਆ ਰੱਖਿਆ। ਪਰ ਸਾਰੀ ਸੰਗਤ ਗੁਰੂ ਗੋਬਿੰਦ ਰਾਏ ਦੇ ਦਰਸ਼ਨਾਂ ਦੀ ਫਰਮਾਨ ਦੀ ਉਤਸੁਕਤਾ ਉੱਤੇ ਟੇਕ ਲਾਈ ਬੈਠੀ ਸੀ। ਅੰਤ ਸ੍ਰੀ ਗੁਰੂ ਗੋਬਿੰਦ ਰਾਏ ਨੇ ਆਪਣੇ ਪਹਿਲਾਂ ਤੰਬੂ ਵਿੱਚ ਆਏ, ਫਿਰ ਨੰਗੀ ਤਲਵਾਰ ਖੂਨ ਨਾਲ ਲਿਬੜੀ ਹੱਥ ਵਿੱਚ ਫੜੀ ਸਟੇਜ ਉੱਤੇ ਆਏ। ਇਹ ਦ੍ਰਿਸ਼ ਦੇਖ ਕੇ ਸਾਰੀ ਸੰਗਤ ਹੈਰਾਨ ਅਤੇ ਭੈਭੀਤ ਹੋ ਗਈ। ਸੰਗਤ ਵਿੱਚ ਘੁਸਰ-ਮੁਸਰ ਚੱਲ ਪਈ। ਗੁਰੂ ਜੀ ਨੇ ਬੜੇ ਜੋਸ਼ ਨਾਲ ਸੰਗਤ ਨੂੰ ਲਲਕਾਰਿਆ ਤੇ ਕਿਹਾ, ਤਲਵਾਰ ਖੂਨ ਦੀ ਪਿਆਸੀ ਹੈ, ਹੈ ਕੋਈ ਮਾਈ ਦਾ ਲਾਲ ਸੂਰਮਾ ਜੋ ਇਸ ਪਿਆਸ ਬੁਝਾ ਸਕਦਾ ਹੋਵੇ? ਸਾਰੇ ਪੰਡਾਲ ਵਿੱਚ ਸੰਨਾਟਾ ਛਾ ਗਿਆ। ਸਾਰੇ ਨੀਵੀਆਂ ਪਾ ਗਏ, ਕੋਈ ਸਿਰ ਦੇਣ ਲਈ ਨਾ ਉੱਠਿਆ। ਗੁਰੂ ਜੀ ਨੇ ਫਿਰ ਗੁਰੂ ਜੀ ਨੇ ਫਿਰ ਲਲਕਾਰਿਆ, ਹੈ ਕੋਈ ਮਾਈ ਦਾ ਲਾਲ ਜੋ ਸੀਸ ਭੇਟ ਕਰ ਸਕਦਾ ਹੋਵੇ? ਸੰਗਤ ਵਿੱਚੋਂ ਭਾਈ ਦਇਆ ਰਾਮ ਲਾਹੌਰੀਆ ਬੜੇ ਹੌਸਲੇ ਅਤੇ ਦਲੇਰੀ ਨਾਲ ਉੱਠਿਆ ਅਤੇ ਕਿਹਾ, ਮੇਰਾ ਸੀਸ ਆਪ ਦੀ ਭੇਟਾ ਲਈ ਹਾਜ਼ਰ ਹੈ। ਗੁਰੂ ਜੀ ਨੇ ਉਸ ਨੂੰ ਸਟੇਜ ਉੱਪਰ ਬੁਲਾਇਆ ਅਤੇ ਤੰਬੂ ਵਿੱਚ ਲੈ ਗਏ ਅਤੇ ਸ਼ੀਸ਼ ਕਲਮ ਕਰ ਦਿੱਤਾ। ਦੁਬਾਰਾ ਸਟੇਜ ਉੱਤੇ ਆਏ ਅਤੇ ਇੱਕ ਹੋਰ ਸੀਸ ਦੀ ਮੰਗ ਕੀਤੀ।
ਕਿਹਾ, ਹੈ ਕੋਈ ਮਾਈ ਦਾ ਲਾਲ ਜੋ ਸੀਸ ਭੇਟ ਕਰ ਸਕਦਾ ਹੋਵੇ? ਸਾਰੇ ਚੁੱਪ ਛਾ ਗਈ। ਕਾਫੀ ਦੇਰ ਬਾਅਦ ਭਾਈ ਧਰਮਦਾਸ ਹਸਤਾਨਪੁਰ ਹੌਸਲੇ ਨਾਲ ਉੱਠਿਆ ਅਤੇ ਦਲੇਰੀ ਨਾਲ ਬੋਲਿਆ ਕਿ ਮੈਂ ਸੀਸ ਭੇਟਾ ਕਰਨ ਲਈ ਤਿਆਰ ਹਾਂ। ਗੁਰੂ ਜੀ ਨੇ ਉਸ ਨੂੰ ਵੀ ਸਟੇਜ 'ਤੇ ਬੁਲਾਇਆ ਅਤੇ ਤੰਬੂ ਵਿੱਚ ਲੈ ਗਏ, ਸਿਰ ਕਲਮ ਕਰ ਦਿੱਤਾ। ਇਸੇ ਤਰ੍ਹਾਂ ਭਾਈ ਹਿੰਮਤ ਰਾਏ, ਭਾਈ ਮੋਹਕਮ ਚੰਦ, ਭਾਈ ਸਾਹਿਬ ਚੰਦ ਨੂੰ ਵਾਰੋ ਵਾਰੀ ਬੁਲਾ ਕੇ ਸੀਸ ਕਲਮ ਕਰ ਦਿੱਤੇ। ਇਸ ਤਰ੍ਹਾਂ ਗੁਰੂ ਜੀ ਨੇ ਪੰਜ ਸੀਸ ਲੈ ਕੇ ਪੰਡਾਲ ਵਿੱਚ ਤਰਥੱਲੀ ਮਚਾ ਦਿੱਤੀ। ਪਰ ਬਹੁਤ ਸਾਰੇ ਵਿਦਵਾਨਾਂ ਨੇ ਇਸ ਪ੍ਰਕਿਰਿਆ ਨਾਲ ਬਹੁਤ ਸਾਰੇ ਮਤਭੇਦ ਕੀਤੇ। ਕਈ ਕਹਿੰਦੇ ਸਨ ਕਿ ਇਸ ਤਰ੍ਹਾਂ ਪੰਜ ਸੇਵਕਾਂ ਦੇ ਸਿਰ ਨਹੀਂ ਕੱਟੇ ਸਨ, ਸਗੋਂ ਇਹ ਸੰਗਤ ਵਿੱਚ ਧਰਮ ਪਰਪੱਕ ਕਰਨ ਲਈ ਮਰਜੀਵੜਿਆਂ ਦੀ ਪਰਖ ਕੀਤੀ ਗਈ ਸੀ, ਪਰ ਸਿਰ ਨਹੀਂ ਕੱਟੇ ਸਨ। ਪਰ ਬਹੁਤ ਸਾਰੇ ਵਿਦਵਾਨ ਪਰ ਬਹੁਤ ਸਾਰੇ ਵਿਦਵਾਨ ਕਹਿੰਦੇ ਸਨ ਕਿ ਗੁਰੂ ਜੀ ਨੇ ਪੰਜ ਸੇਵਕਾਂ ਦੇ ਸਿਰ ਧੜ ਨਾਲੋਂ ਵੱਖ ਕਰ ਦਿੱਤੇ। ਬਾਅਦ ਵਿੱਚ ਜਦ ਪੋਹ ਖੰਡੇ ਦਾ ਅੰਮ੍ਰਿਤ ਤਿਆਰ ਕਰਨ ਸਮੇਂ ਨਿਤਨੇਮ ਦੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਅੰਮ੍ਰਿਤ ਤਿਆਰ ਕੀਤਾ, ਉਹਨਾਂ ਨੇ ਸਰੀਰ ਦਾ ਸਿਰ ਧਰ ਕੇ ਅੰਮ੍ਰਿਤ ਦੇ ਛਿੱਟੇ ਮਾਰੇ, ਸਾਰੇ ਸਿਰ ਸਰੀਰ ਨਾਲ ਜੁੜ ਗਏ ਅਤੇ ਪੰਜ ਸੇਵਕ ਸੁਰਜੀਤ ਹੋ ਗਏ। ਇਹ ਇੱਕ ਕਰਾਮਾਤ ਤੋਂ ਘੱਟ ਨਹੀਂ ਹੈ, ਪਰ ਗੁਰੂ ਸਾਹਿਬਾਨ ਕਰਾਮਾਤ ਦੇ ਬਿਲਕੁਲ ਖਿਲਾਫ ਸਨ। ਇਸ ਲਈ ਮੈਂ ਵੀ ਪਹਿਲੀ ਕਿਸਮ ਦੇ ਵਿਦਵਾਨਾਂ ਨਾਲ ਹੀ ਸਹਿਮਤ ਹਾਂ। ਇਹ ਕੇਵਲ ਪੰਜ ਸੇਵਕਾਂ ਦੀ ਸੀਸ ਦੇਣ ਦੀ ਸੂਰਗਮਤੀ ਅਤੇ ਮਰਨ ਦਾ ਸਿਦਕ ਪ੍ਰਗਟ ਕਰਨ ਜਾ ਰਹੀਆਂ ਹੈ, ਪਰ ਗੁਰੂ ਸਾਹਿਬਾਨ ਕਰਾਮਾਤ ਦੇ ਬਿਲਕੁਲ ਖਿਲਾਫ ਸਨ। ਇਸ ਲਈ ਮੈਂ ਵੀ ਪਹਿਲੀ ਕਿਸਮ ਦੇ ਵਿਦਵਾਨਾਂ ਨਾਲ ਹੀ ਸਹਿਮਤ ਹਾਂ। ਅੰਮ੍ਰਿਤ ਛਕਾਉਣਾ। ਇਸ ਤੋਂ ਬਾਅਦ ਗੁਰੂ ਜੀ ਨੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਪੋਹ ਖੰਡੇ ਦਾ ਅੰਮ੍ਰਿਤ ਤਿਆਰ ਕਰਾਇਆ। ਇਹਨਾਂ ਮਰਜੀਵੜੇ ਸੇਵਕਾਂ ਨੂੰ ਅੰਮ੍ਰਿਤ ਦੀ ਦਾਤ ਛਕਾਈ। ਇਸ ਨੂੰ ਇਹਨਾਂ ਨੂੰ ਸਿੰਘ ਦੀ ਉਪਾਧੀ ਅਤੇ ਦੇ ਇਸ ਤੋਂ ਬਾਅਦ ਗੁਰੂ ਜੀ ਨੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਪੋਹ ਖੰਡੇ ਦਾ ਅੰਮ੍ਰਿਤ ਤਿਆਰ ਕਰਾਇਆ। ਇਹਨਾਂ ਮਰਜੀਵੜੇ ਸੇਵਕਾਂ ਨੂੰ ਅੰਮ੍ਰਿਤ ਦੀ ਦਾਤ ਛਕਾਈ। ਇਹਨਾਂ ਨੂੰ ਸਿੰਘ ਉਪਾਧੀ ਦੇ ਕੇ ਸ਼ੇਰ ਬਣਾ ਦਿੱਤਾ। ਉਹਨਾਂ ਨੂੰ ਅੰਮ੍ਰਿਤ ਛਕਾ ਕੇ ਭਾਈ ਦਇਆ ਰਾਮ ਤੋਂ ਭਾਈ ਦਇਆ ਸਿੰਘ, ਭਾਈ ਧਰਮਦਾਸ ਤੋਂ ਭਾਈ ਧਰਮ ਸਿੰਘ, ਭਾਈ ਹਿੰਮਤ ਰਾਏ ਤੋਂ ਭਾਈ ਹਿੰਮਤ ਸਿੰਘ, ਭਾਈ ਮੋਹਕਮ ਚੰਦ ਤੋਂ ਭਾਈ ਮੋਹਕਮ ਸਿੰਘ, ਭਾਈ ਸਾਹਿਬ ਚੰਦ ਤੋਂ ਭਾਈ ਸਾਹਿਬ ਸਿੰਘ ਬਣਾ ਦਿੱਤਾ। ਇਹ ਪੰਜੇ ਸਿੰਘ ਅੰਮ੍ਰਿਤ ਛਕ ਕੇ ਖਾਲਸੇ ਦਾ ਰੂਪ ਧਾਰਨ ਕਰਕੇ ਫਿਰ ਗੁਰੂ ਗੋਬਿੰਦ ਰਾਏ ਨੇ ਆਪ ਇਹਨਾਂ ਤੋਂ ਅੰਮ੍ਰਿਤ ਅੰਮ੍ਰਿਤ ਦੀ ਦਾਤ ਛਕੀ ਅਤੇ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣ ਗਏ। ਕਿਹਾ, ਵਾਹੇ ਵਾਹੇ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਅਤੇ ਪ੍ਰਵਚਨ ਕੀਤਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸਾ ਮੇ ਮੈਂ ਕਰੂ ਨਿਵਾਸ, ਖਾਲਸਾ ਮੇਰਾ ਪਿੰਡ ਪੁਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਇਸ ਤੋਂ ਬਾਅਦ ਬਹੁਤ ਸਾਰੇ ਹੋਰ ਸਿੱਖਾਂ ਨੇ ਅੰਮ੍ਰਿਤ ਪਾਠ ਕਰਵਾ ਕੇ ਸਿੰਘ ਸਜਾਇਆ ਅਤੇ ਖਾਲਸੇ ਦੀ ਪਹਿਚਾਣ ਪੰਜ ਕੱਕੇ, ਕੰਘਾ, ਕੜਾ, ਕਛਹਿਰਾ, ਕੇਸ, ਕਿਰਪਾਨ ਧਾਰਨ ਕਰਨ ਅਤੇ ਸੁੱਚੇ ਨੀਲੇ ਬਸਤਰ ਪਹਿਨਾਏ, ਨੀਲੇ ਬਾਣੇ ਦੀ ਪਹਿਚਾਣ ਬਣਾਈ। ਪ੍ਰਵਚਨ ਕੀਤਾ ਕਿ ਸਹੀ ਸੂਰਤ ਅਤੇ ਸਿਦਕੀ ਸਿੰਘ ਜੋ ਮੇਰੇ ਨਿਯਮਾਂ ਉੱਤੇ ਚੱਲਣਗੇ, ਉਹਨਾਂ ਵਿੱਚ ਮੇਰਾ ਪ੍ਰਵੇਸ਼ ਹੋਵੇਗਾ, ਉਹਨਾਂ ਨੂੰ ਤੱਤੀ ਹਵਾ ਨਹੀਂ ਲੱਗੇਗੀ।
ਜਦ ਉਹ ਆਪਣੇ ਸਿਦਕ ਅਤੇ ਅਸੂਲਾਂ 'ਤੇ ਗਿਰ ਜਾਣਗੇ, ਉਸ ਦਾ ਮੈਂ ਸਾਥ ਛੱਡ ਦੇਵਾਂਗਾ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਊਂ ਮੈਂ ਸਾਰਾ। ਜਬ ਯੇ ਗਇਓ ਵਿਪਰਨ ਕੀ ਰੀਤ, ਮੈਂ ਨਾ ਕਹੂੰ ਇਨਕੀ ਪ੍ਰਤੀਤ। ਮੈਨੂੰ ਸਿੱਖ ਪਿਆਰਾ ਨਹੀਂ, ਉਸ ਦੀ ਰਹਿਤ ਪਿਆਰੀ ਹੈ। ਅੱਗੇ ਸਾਰੀ ਸੰਗਤ ਨੂੰ ਵਿਖਿਆਨ ਕੀਤਾ ਕਿ ਚਿੜੀਓਂ ਸੇ ਮੈਂ ਬਾਜ ਲੜਾਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਸ ਤਰ੍ਹਾਂ ਮਿਤੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਦਬੇ ਕੁਚਲੇ ਲੋਕਾਂ ਵਿੱਚ ਸਿਦਕ ਅਤੇ ਮਰ ਮਿਟਣ ਦਾ ਜਜ਼ਬਾ ਪੈਦਾ ਕੀਤਾ ਅਤੇ ਇਹਨਾਂ ਦੀ ਪਹਿਚਾਣ ਵੱਖਰੀ ਕੌਮ ਬਣ ਗਈ। ਨੀਲੇ ਜਾਂ ਪੀਲੇ ਬਸਤਰ, ਦਸਤਾਰ, ਪੰਜ ਕਕਾਰ ਸਜਾ ਕੇ ਅਜਿਹੀ ਸੁਤੰਤਰਤਾ ਪੈਦਾ ਕੀਤੀ।